ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਸਾਬਕਾ ਵਿਧਾਇਕ ਨਾਜਰ ਸਿੰਘ ਮਾਨਸ਼ਾਹੀਆ ਜੁੜ ਚੁੱਕੇ ਹੈ। ਮਾਨਸ਼ਾਹੀਆ ਸਾਹਿਬ, ਮਾਲਵਿੰਦਰ ਸਿੰਘ ਮਾਲੀ ਖਿਲਾਫ ਹੋਏ ਪਰਚੇ ਬਾਰੇ ਜਦੋਂ ਤੁਹਾਨੂੰ ਜਾਣਕਾਰੀ ਮਿਲੀ ਹੈ, ਤੁਸੀਂ ਪਹਿਲੀ ਨਜ਼ਰੇ ਕਿਵੇਂ ਦੇਖਿਆ ਇਸ ਪਰਚੇ ਨੂੰ?
ਇਹਨੂੰ ਸਿਰਫ ਰਾਜਨੀਤਿਕ ਤੌਰ ਤੇ ਜਿਹੜੀ ਮਤਲਬ ਕਿ ਜੇ ਉਹਨਾਂ ਨੇ ਆਪ ਦੀ ਇੱਕ ਕਿਸਮ ਦੀ ਇੰਟੋਲਰੈਂਸ ਦਿਖਾਈ ਹੈ ਸਰਕਾਰ ਨੇ।
ਜੀ।
ਠੀਕ ਹੈ ਜੀ। ਹੁਣ ਦੇਖੋ, ਕੰਪਲੇਨੈਂਟ ਵੀ ਉਹਨਾਂ ਦਾ ਖਾਸ ਬੰਦਾ ਹੈ।
ਜੀ।
ਉਹੀ FIR ਦਰਜ ਕਰਾ ਰਿਹਾ ਹੈ ਤੇ ਕੁਦਰਤੀ ਹੈ ਫਿਰ ਸਰਕਾਰ ਦੀ ਇੰਸਟਾਂਸ ਤੇ ਪਰਚਾ ਹੋਇਆ, ਇਹ ਚੀਜ਼ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ।
ਜੀ, ਮਤਲਬ ਕਹਿਣ ਦਾ ਭਾਵ ਕਿ ਜਿਹੜਾ ਪਰਚਾ ਦਰਜ ਹੋਇਆ ਉਹ ਮਾਲਵਿੰਦਰ ਸਿੰਘ ਮਾਲੀ ਬਾਰੇ ਜਿਵੇਂ ਆਵਾਜ਼ਾਂ ਆ ਰਹੀਆਂ ਕਿ ਉਹ ਬੋਲਦੇ ਸੀ, ਕਈ ਮਾਮਲਿਆਂ ਦੇ ਉੱਤੇ ਸਵਾਲ ਕਰਦੇ ਸੀ, ਇਸ ਕਰਕੇ ਹੋਇਆ, ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਤੁਸੀਂ ਕਿਵੇਂ ਵੇਖਿਆ?
ਮੈਨੂੰ ਵੀ ਇਹੀ ਲੱਗਦਾ ਜੀ, ਜੋ ਕੋਈ ਸਰਕਾਰ ਦੇ ਵਿਰੁੱਧ ਬੋਲਦਾ ਹੈ, ਮਸਲੇ ਚੁੱਕੂਗਾ, ਲੋਕ ਹੱਕ ਦੇ ਵਿੱਚ ਆਵਾਜ਼ ਉਠਾਉਂਦਾ ਹੈ, ਉਸੇ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸਰਕਾਰ ਵੱਲੋਂ।
ਆਮ ਤੌਰ ਤੇ ਕਿਹਾ ਜਾਂਦਾ ਜਦੋਂ ਹੇਠਲੇ ਪੱਧਰ ਦੇ ਉੱਤੇ ਕੋਈ ਅਧਿਕਾਰੀ ਕਾਰਵਾਈ ਕਰ ਦਿੰਦਾ ਨਾ, ਤੇ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਸਰਕਾਰੀ ਅਧਿਕਾਰੀ ਨੇ ਜਾਂ ਪੁਲਿਸ ਹੋਵੇ ਜਾਂ ਸਿਵਲ ਵਾਲੇ, ਉਹ ਆਪਣੀ ਮਰਜ਼ੀ ਨਾਲ ਕੁਝ ਕਰ ਦਿੰਦੇ ਆ, ਸਰਕਾਰ ਬਦਨਾਮ ਹੋ ਜਾਂਦੀ ਹੈ। ਤੁਹਾਨੂੰ ਇਸ ਕੇਸ ਵਿੱਚ ਇਸ ਤਰ੍ਹਾਂ ਲੱਗਦਾ ਹੈ ਜਾਂ ਫਿਰ ਲੱਗਦਾ ਕਿ ਨਹੀਂ ਉੱਤੇ ਤੱਕ ਤਾਰਾਂ ਜੁੜੀਆਂ?
ਦੇਖੋ, ਕੰਪਲੇਂਟ ਕੋਈ ਕਰਦਾ, ਪਹਿਲੀ ਗੱਲ ਤਾਂ ਇਹ ਹੈ ਵੀ ਹੁਣ ਆਲਮ ਤਾਂ ਇਹ ਹੋਇਆ ਪਿਆ ਪੰਜਾਬ 'ਚ ਵੀ ਕਤਲ ਹੋ ਜੇ ਉਹਦਾ ਮੁਕੱਦਮਾ ਦਰਜ ਕਰਾਉਣ ਵਾਸਤੇ ਵੀ ਲੋਕਾਂ ਨੂੰ ਧਰਨੇ ਦੇਣੇ ਪੈਂਦੇ ਨੇ, ਸੜਕਾਂ ਦੇ ਉਤਰਨਾ ਪੈਂਦਾ ਤੇ ਇੱਕ ਬੰਦਾ ਜਾਂਦਾ ਹੈ 6 ਵਜੇ ਜਿਹੜੀ ਕਹਿ ਲਓ ਵੀ ਅਰਾਊਂਡ ਉਹ ਕੰਪਲੇਂਟ ਦਰਜ ਕਰਾਉਂਦਾ ਹੈ, 7:30 ਵਜੇ ਉਹਨੂੰ ਪਟਿਆਲੇ ਚੱਕਣ ਵੀ ਪਹੁੰਚ ਜਾਂਦੇ ਨੇ।
ਜੀ ਜੀ।
ਇੱਥੇ ਘਰੇ ਡਾਕਾ ਪਈ ਜਾਂਦਾ ਹੋਵੇ, ਕੁਛ ਹੋਈ ਜਾਂਦਾ ਹੋਵੇ, ਜੇ ਕੋਈ ਫੋਨ ਕਰਦਾ ਪੁਲਿਸ ਥਾਣੇ 'ਚ ਜਾਂ ਕੋਈ ਹੋਰ ਹੈ, ਉੱਥੇ ਬੰਦੇ ਤੱਕ ਨਹੀਂ ਆਉਂਦੇ। ਤੇ ਇਸ ਤਰ੍ਹਾਂ ਦਾ ਆਲਮ ਇਸ ਵੇਲੇ ਚੱਲ ਰਿਹਾ ਹੈ। ਇਸ ਕਰਕੇ ਇਸ ਚੀਜ਼ ਨੂੰ ਸਰਾਸਰ ਜਾਨੀ ਮਤਲਬ ਕਿ ਜਿਹੜੀ ਹੈਗੀ ਹੈ ਉਹ ਆਊਟ ਆਫ ਗਰਜ ਤੇ ਆਊਟ ਆਫ ਇੰਟੋਲਰੈਂਸ ਜਿਹੜੀ ਉਹਨਾਂ ਤੇ ਇਹ ਮੁਕੱਦਮਾ ਦਰਜ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ, ਜਿਵੇਂ ਤੁਹਾਡੇ ਕੁਝ ਸਾਥੀਆਂ ਦਾ ਤੁਹਾਡਾ ਵੀ ਬਿਆਨ ਸਾਹਮਣੇ ਆਇਆ ਸੀ ਕਿ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ, ਗਲਤ ਕਾਰਵਾਈ ਹੈ। ਮਾਲਵਿੰਦਰ ਸਿੰਘ ਮਾਲੀ ਬਾਰੇ ਤੁਸੀਂ ਪਹਿਲਾਂ ਵੀ ਵਿਚਾਰ ਸੁਣੇ ਹੋਣਗੇ, ਤੁਹਾਨੂੰ ਕਦੇ ਪਹਿਲਾਂ ਨਜ਼ਰ ਆਇਆ ਉਹਨਾਂ ਦੀਆਂ ਗੱਲਾਂ ਦੇ ਵਿੱਚੋਂ ਕਿ ਉਹ ਕਮਿਊਨਲ ਟਿੱਪਣੀ ਕਰ ਸਕਦੇ ਆ?
ਦੇਖੋ, ਮੈਨੂੰ ਇਸ ਤਰ੍ਹਾਂ ਲੱਗਿਆ ਨਹੀਂ ਹੈ। ਕਈ ਵਾਰੀ ਕੋਈ ਕੰਪੇਅਰ ਕਰਨ ਵਾਸਤੇ ਆਪਾਂ ਕੋਈ ਐਗਜ਼ਾਮਪਲ ਦੇ ਦਿੰਦੇ ਆ ਰਾਮ ਜੀ ਦੀ, ਕੋਈ ਰਾਵਣ ਦੀ, ਕਿਸੇ ਗੁਰੂ ਦੀ, ਕਿਸੇ ਪੀਰ ਦੀ ਜਾਂ ਕੋਈ ਹੋਰ ਹੈ, ਉਸ ਤਰ੍ਹਾਂ ਦੀ ਕੋਈ ਕੀਤੀ ਹੋਵੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਇਹ ਵੀਡੀਓ ਹਜੇ ਮੈਂ ਦੇਖੀ ਨਹੀਂ ਹੈ, ਕਿਉਂਕਿ ਜਾਂ ਤਾਂ ਉਹ ਡਿਲੀਟ ਲੂਟ ਹੋ ਗਈ ਹੈ।
ਜੀ ਉਹ ਤਾਂ ਮਾਲੀ ਸਾਹਿਬ ਖੁਦ ਕਹਿ ਰਹੇ ਆ ਕਿ ਵੀਡੀਓ ਹੈ ਹੀ ਨਹੀਂ ਹੈ ਇਸ ਤਰ੍ਹਾਂ ਦੀ।
ਤੇ ਜੇ ਉਹ ਕਹਿ ਰਹੇ ਹੈ ਤਾਂ ਫਿਰ ਉਹਨੂੰ ਵੀ ਤਾਂ ਸੱਚਾਈ ਮੰਨ ਲੈਣਾ ਚਾਹੀਦਾ ਨਾ।
ਜੀ।
ਹਾਂ, ਤੇ ਉਹ ਮੈਂ ਚੰਗੀ ਤਰ੍ਹਾਂ ਦੇਖੀ ਹੁੰਦੀ ਤਾਂ ਮੈਂ ਜ਼ਰੂਰ ਕਮੈਂਟ ਕਰਦਾ, ਚਾਹੇ ਮਾਲੀ ਸਾਹਿਬ ਦੇ ਅਗੇਂਸਟ ਹੁੰਦਾ, ਫੇਵਰ ਚ ਹੁੰਦਾ, ਕੋਈ ਐਸੀ ਗੱਲ ਨਹੀਂ ਸੀ।
ਜੀ।
ਪਰ ਜਾਨੀ ਮਤਲਬ ਕਿ ਜੇ ਇਸ ਤਰ੍ਹਾਂ ਦੀ ਕੋਈ ਹਾਸੀ ਮਜ਼ਾਕ ਦੇ ਵਿੱਚ ਜਾਂ ਕੋਈ ਹੋਰ ਹੈ, ਛੋਟੀ ਮੋਟੀ ਕੰਪੈਰੀਜ਼ਨ ਹੋ ਜਾਂਦਾ ਸਮਟਾਈਮਸ, ਠੀਕ ਹੈ ਨਾ ਜੀ। ਕੰਪੈਰੀਜ਼ਨ ਤਾਂ ਉਹ ਦੇਖੋ ਉੱਤੇ ਦੀ ਤੁਸੀਂ ਦੇਖਿਆ, ਉਸ ਚੀਜ਼ ਦਾ ਕਿਸੇ ਨੇ ਕੋਗਨੀਜੈਂਸ ਨਹੀਂ ਲਿਆ ਵੀ ਜਦੋਂ ਕੇਜਰੀਵਾਲ ਜੀ ਸਿਸੋਦੀਏ ਨੂੰ ਆਪਣੇ ਜਿਹੜੇ ਮਿਸਟਰ ਜੈਨ ਸੀਗੇ ਉਹਨਾਂ ਨੂੰ ਸ਼ਹੀਦ ਭਗਤ ਸਿੰਘ ਨਾਲ ਕੰਪੇਅਰ ਕਰ ਰਹੇ ਹੈ।
ਜੀ ਜੀ।
ਕਿਸੇ ਨੇ ਲਿਆ ਕੋਗਨੀਜੈਂਸ?
ਇਸ ਵਾਰ ਵੀ ਜਦੋਂ ਬਾਹਰ ਆਏ ਆ ਤੇ ਉਹ ਕਹਿ ਰਿਹਾ ਮੈਂ ਅਗਨੀ ਪ੍ਰੀਖਿਆ ਦੇਣ ਲਈ ਤਿਆਰ ਹਾਂ।
ਫਿਰ ਉਹਨਾਂ ਨੇ ਵੀ ਤਾਂ ਕਿਹਾ ਨਾ, ਇਹਦਾ ਮਤਲਬ ਉਹ ਮਾਤਾ ਸੀਤਾ ਦੀ ਰੀਸ ਕਰ ਰਿਹਾ ਹੈ, ਉਹ ਸ਼੍ਰੀ ਰਾਮਚੰਦਰ ਜੀ ਦੀ ਰੀਸ ਕਰ ਰਿਹਾ ਹੈ।
ਹੂੰ ਜੀ।
ਉਹ ਕੀ ਅਗਨੀ ਪ੍ਰੀਖਿਆ ਦੇਊਗਾ? ਸਭ ਨੇ ਤਾਂ ਦੇਖ ਲਿਆ ਹੁਣ ਵੀ ਕੀ ਕੁਛ ਹੋਇਆ।
ਜੀ।
Everybody knows it. ਦੇਖੋ, ਬੜੀ ਸਿੱਧੀ ਜਿਹੀ ਗੱਲ ਹੈ, ਕੁਝ ਗੱਲਾਂ ਦੀ ਕਲੈਰੀਫਿਕੇਸ਼ਨ ਪਬਲਿਕ ਨੂੰ ਆਪਾਂ ਲੱਖ ਦੇਈ ਜਾਈਏ, ਪਰ ਪਬਲਿਕ ਸਾਰਾ ਕੁਝ ਸਮਝਦੀ ਹੁੰਦੀ ਹੈ।
ਜੀ। ਜੀ।
ਤੇ ਉੱਥੇ ਅਗਨੀ ਪ੍ਰੀਖਿਆ ਦੀ ਕੋਈ ਹੋਰ ਐਸਾ ਜ਼ਰੂਰਤ ਨਹੀਂ ਹੈ।
ਜੀ। ਤੁਸੀਂ ਵੀ ਪੁਰਾਣੇ ਸਾਥੀ ਰਹੇ ਹੋ, ਤੁਸੀਂ ਆਪੋਜੀਸ਼ਨ ਦਾ ਜਦੋਂ ਰੋਲ ਨਿਭਾਇਆ ਸੀ ਤਾਂ ਉਦੋਂ ਵੀ ਸਵਾਲ ਕਰਦੇ ਹੁੰਦੇ ਸੀ ਔਰ aam aadmi party ਦੇ ਜਿਹੜੇ ਲੀਡਰ ਨੇ ਉਹ ਕਾਫੀ ਘੇਰਦੇ ਹੁੰਦੇ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਤੇ ਹੋਰਾਂ ਨੂੰ ਵੀ, ਪਰ ਉਦੋਂ ਤੁਹਾਡੇ ਖਿਲਾਫ ਅਜਿਹੀਆਂ ਕਾਰਵਾਈਆਂ ਹੁੰਦੀਆਂ ਸੀ?
ਨਹੀਂ ਜੀ, ਮੇਰੇ ਅਗੇਂਸਟ ਤਾਂ ਨਹੀਂ ਕਿਸੇ ਨੇ ਕਾਰਵਾਈ ਕਰਵਾਈ ਕੋਈ।
ਜੀ, ਮਤਲਬ ਤੁਸੀਂ ਬੋਲਣ ਦੀ ਆਜ਼ਾਦੀ ਸੀ ਤੁਹਾਨੂੰ।
ਨਾ ਹੀ ਆਪਾਂ, ਬੜੀ ਸਿੱਧੀ ਜਿਹੀ ਗੱਲ ਹੈ, ਵਿਧਾਨ ਸਭਾ ਦੇ ਵਿੱਚ ਰਹਿ ਕੇ ਵੀ ਕੋਈ ਇਸ ਤਰ੍ਹਾਂ ਦੀ ਕਦੇ ਨਾ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ ਚ, ਨਾ ਕਦੇ ਕਿਸੇ ਹੋਰ ਲੀਡਰ ਦੇ ਬਾਰੇ ਚ ਇਸ ਤਰ੍ਹਾਂ ਡੈਰੋਗੇਟਰੀ ਲੈਂਗੁਏਜ ਕਿਸੇ ਦੇ ਬਾਰੇ ਵੀ ਕੋਈ ਨਹੀਂ ਕਦੇ ਵੀ ਕੀਤੀ ਵੀ ਉਹਨਾਂ ਨੂੰ ਪਰਚਾ ਦਰਜ ਕਰਾਉਣਾ ਪਵੇ ਜਾਂ ਇਹ ਲਾਂਭਾ ਹੀ ਦੇਣਾ ਪਵੇ।
ਜੀ। ਤੁਹਾਡਾ ਕਾਫੀ ਤਜਰਬਾ ਜੀ, ਤੁਸੀਂ ਕਿਹਾ ਕਿ ਮੈਂ ਇਸ ਤਰ੍ਹਾਂ ਦੀ ਭਾਸ਼ਾ ਹੀ ਨਹੀਂ ਵਰਤਦਾ, ਤੇ ਬਿਲੋ ਦਾ ਬੈਲਟ ਸਿਆਸਤ ਚਲੀ ਕਿਉਂ ਗਈ ਹੈ? ਕੀ ਸਮਝਦੇ ਹੋ ਅੱਜ ਕੱਲ੍ਹ ਕਿ ਇੰਨਾ ਥੱਲੇ?
ਦੇਖੋ ਜੀ, ਗੱਲ ਪਤਾ ਕੀ ਹੈ, ਸਮਟਾਈਮਸ ਲੋਕੀ 100 ਤਰ੍ਹਾਂ ਦੀ ਲੈਂਗੁਏਜ ਕਿਸੇ ਨੂੰ ਪ੍ਰਵੋਕ ਕਰਦੇ ਨੇ ਬੋਲ ਕੇ ਜਾਂ ਕੋਈ ਹੋਰ ਹੈ, ਫਿਰ ਅੱਕਾ ਬੰਦਾ ਕੋਈ ਬੋਲ ਦਿੰਦਾ, ਫਿਰ ਉਹ ਤੇ ਉਹਨੂੰ ਫੜ ਲੈਂਦੇ ਨੇ, ਉਹਦੀ ਕੋਈ ਗੱਲ ਨਹੀਂ ਕਰਦਾ ਵੀ ਪ੍ਰਵੋਕ ਕਿਹਨੇ ਕੀਤਾ ਸੀ, ਕਿਉਂ ਕੀਤਾ ਸੀ।
ਜੀ। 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 ਤਾਂ ਤੁਸੀਂ ਕੀ ਸਮਝਦੇ ਹੋ ਹੁਣ ਮਾਲਵਿੰਦਰ ਸਿੰਘ ਮਾਲੀ ਖਿਲਾਫ ਜਿਹੜਾ ਇਹ ਪਰਚਾ ਦਰਜ ਹੋਇਆ, ਇਸ ਦੇ ਬਾਰੇ ਅਗਲਾ ਕੋਈ ਐਕਸ਼ਨ ਵੀ ਲੈ ਸਕਦੇ ਹੋ?
ਹਾਂਜੀ, ਠੀਕ ਹੈ।
ਕਿਉਂਕਿ ਨਵਜੋਤ ਸਿੰਘ ਸਿੱਧੂ ਦੇ ਕਰੀਬੀ ਤੁਸੀਂ ਵੀ ਮੰਨੇ ਜਾਂਦੇ ਹੋ ਔਰ ਮਾਲਵਿੰਦਰ ਸਿੰਘ ਮਾਲੀ ਵੀ ਕਾਫੀ ਸਮੇਂ ਤੋਂ ਉਹਨਾਂ ਨੂੰ ਸਿਆਸੀ ਤੌਰ ਦੇ ਉੱਤੇ ਡਿਫੈਂਡ ਕਰਦੇ ਦਿਖਾਈ ਦਿੱਤੇ।
ਨਹੀਂ, ਐਕਸ਼ਨ ਤਾਂ ਦੇਖੋ ਜੀ ਚੱਲ ਹੀ ਰਿਹਾ, ਹੋਰ ਐਕਸ਼ਨ ਕੀ ਲੈਣਾ ਹੁੰਦਾ ਹੈ?
ਜੀ।
ਹਰੇਕ ਬੰਦਾ ਸਾਰੇ ਪਾਸੇ ਸਰਕਾਰ ਦੀ ਤੋਏ ਤੋਏ ਹੋਈ ਜਾਂਦੀ ਹੈ, ਠੀਕ ਹੈ।
ਹੂੰ ਜੀ।
ਲੋਕ ਸੜਕਾਂ ਦੇ ਉਤਰੇ ਹੋਏ ਨੇ, ਆਪਣੇ ਆਪਣੇ ਢੰਗ ਨਾਲ ਹਰੇਕ ਇਸ ਚੀਜ਼ ਦਾ ਵਿਰੋਧ ਕਰ ਰਿਹਾ ਇਸ ਧੱਕੇਸ਼ਾਹੀ ਦਾ।
ਜੀ ਜੀ ਜੀ।
ਹੋਰ ਕਿਹੜਾ ਐਕਸ਼ਨ ਲੈਣਾ ਦੱਸੋ, ਕੀ ਐਕਸਪੈਕਟ ਕਰਦੇ ਹੋ ਤੁਸੀਂ, ਕੀ ਐਕਸ਼ਨ ਹੋਣਾ ਚਾਹੀਦਾ?
ਨਹੀਂ, ਅਸੀਂ ਤਾਂ ਨਹੀਂ ਕਰਦੇ, ਤੁਹਾਡਾ ਮੈਂ ਪੁੱਛ ਰਿਹਾ ਕਿਉਂਕਿ ਨਵਜੋਤ ਸਿੰਘ ਸਿੱਧੂ ਚੁੱਪ ਨਜ਼ਰ ਆ ਰਹੇ ਨੇ।
ਕੋਰਟ ਦੇ ਵਿੱਚ ਮਸਲਾ ਹੈ, ਸਬ ਜੁਡਿਸ ਹੈ। ਕੋਰਟ ਨੇ ਦੇਖੋ ਮੇਰੀ ਗੱਲ ਸੁਣੋ, ਤੁਸੀਂ ਫਿਰ ਉਸੇ ਐਕਚੁਅਲੀ ਗੱਲ ਤਾਂ ਉਹੀ ਪੁੱਛਣਾ ਚਾਹੁੰਦੇ ਨਵਜੋਤ ਸਿੰਘ ਸਿੱਧੂ ਬਾਰੇ, ਉਹ ਮੈਂ ਤੁਹਾਨੂੰ ਪਹਿਲਾਂ ਵੀ ਕਲੈਰੀਫਾਈ ਕਰ ਚੁੱਕਿਆ ਵੀ ਉਹਨਾਂ ਦੇ ਮਿਸਿਸ ਬਿਮਾਰ ਹੋਣ ਕਰਕੇ ਕਾਫੀ ਟਾਈਮ ਤੋਂ ਉਹ ਆਊਟ ਆਫ ਟੱਚ ਰਹਿੰਦੇ ਨੇ ਪੋਲੀਟੀਕਲ ਐਕਟੀਵਿਟੀਜ਼ ਤੋਂ।
ਜੀ। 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 ਜੀ।
ਹੋ ਸਕਦਾ ਕੋਈ ਰੀਜ਼ਨ ਹੋਵੇ ਉਹਨਾਂ ਦਾ, rather he the best person to comment upon it.
ਜੀ। ਜੀ ਜੀ ਜੀ।
ਉਹਨਾਂ ਕਰੋ ਕੰਟੈਕਟ, ਠੀਕ ਹੈ ਨਾ ਜੀ?
ਜੀ ਜੀ ਜੀ।
ਉਹ ਕਰ ਸਕਦੇ ਆ, ਦੱਸ ਸਕਦੇ ਆ ਵੀ ਕੀ ਰੀਜ਼ਨਸ ਹੋ ਸਕਦੇ ਆ।
ਠੀਕ ਹੈ ਜੀ, ਤੁਸੀਂ ਸਾਡੇ ਨਾਲ ਜੁੜ ਕੇ ਗੱਲਬਾਤ ਕੀਤੀ ਹੈ ਜੀ, ਬਹੁਤ ਸ਼ੁਕਰੀਆ ਜੀ।
ਠੀਕ ਹੈ ਨਾ ਜੀ? ਹਾਂ।